ਹਾਂਜੀ, ਇਹ ਵਾਲੇ ਆਉਣਗੇ ਜੀ SK brand ਦੇ ਸੂਟ ਆਉਣਗੇ, ਕੋਟਨ ਦੇ ਸੂਟ, ਪਿਓਰ ਕੋਟਨ ਦੇ। ਤੇ ਇਹ ਵਾਲੇ 2.5 2.5 ਮੀਟਰ ਦੀ ਕੱਟ ਹੈਗੀ, 2.5 ਮੀਟਰ ਦੀ ਬਾਟਮ, 2.5 ਮੀਟਰ ਦੀ ਸ਼ਰਟ। ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹਦੇ ਵਿੱਚ ਲਾਈਟ ਕਲਰ ਵੀ ਹੈ, ਅਗਰ ਕੋਈ ਇੰਟਰਸਟਿਡ ਹੈ ਤਾਂ ਮੇਰੇ WhatsApp number 'ਤੇ ਪਿਕਸ ਮੰਗਵਾ ਸਕਦੇ ਨੇ। ਲਾਈਟ ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆਏ ਹੋਏ ਨੇ। ਇਹ ਵਾਲੇ ਵੀ ਪਿਓਰ ਕੋਟਨ ਦੇ ਸੂਟ ਆਉਣਗੇ, ਨਾਲ ਡਿਜ਼ਾਈਨਰ ਦੁਪੱਟੇ ਆਉਣਗੇ, ਨਾਲ ਡੋਟਸ ਵਾਲੀ ਬਾਟਮ ਆਏਗੀ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਇਹਨਾਂ ਵੀਡੀਓ ਦੇ ਵਿੱਚ ਰਾਮਟੈਕਸ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਹਾਂ। ਵੀਡੀਓ ਸਕਿਪ ਨਾ ਕਰਿਓ, ਤਾਂ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਬਿਲਕੁਲ Soft ਕੋਟਨ ਦੇ ਸੂਟ ਆਉਣਗੇ, ਨਿਊ ਫੈਬਰਿਕ ਆਇਆ ਇਹ ਵਾਲਾ। ਇਹਦੇ ਉੱਪਰ ਥ੍ਰੈਡ ਵਰਕ ਆਏਗਾ, ਨਾਲ ਮਸਲੀਨ ਕੋਟਨ ਦਾ ਦੁਪੱਟਾ ਆਏਗਾ। ਦੁਪੱਟੇ ਦੇ ਉੱਪਰ ਵੀ ਵਰਕ ਹੈ, ਲੈਸਸ ਨਾਲ ਬੁਟੀਕ ਸਟਾਈਲ ਸੂਟ ਬਣਾਇਆ। ਇਹ ਵਾਲੇ ਮਸਲੀਨ ਕੋਟਨ ਦੇ ਸੂਟ ਆਉਣਗੇ, ਬਾਟਮ ਦੇ ਉੱਪਰ ਵਰਕ ਆਏਗਾ, ਦੁਪੱਟੇ ਦੇ ਉੱਪਰ ਲੈਸਸ ਲੱਗੀਆਂ ਹੋਣਗੀਆਂ। ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਰਾਮਟੈਕਸ ਦੇ ਜਾਮ ਕੋਟਨ ਦੇ ਸੂਟ ਆਉਣਗੇ ਜੀ। ਬਾਟਮ ਇਹਦੇ ਨਾਲ 3 ਮੀਟਰ ਦੀ ਮਿਲੇਗੀ, ਸ਼ਰਟ 2.5 ਮੀਟਰ ਦੀ, ਨਾਲ ਦੁਪੱਟਾ ਫੁੱਲ ਪਿਓਰ ਦਾ। ਇਹ ਵਾਲਾ ਵੀ ਰਾਮਟੈਕਸ ਦੇ ਕੋਟਨ ਸੂਟ ਨੇ, ਥ੍ਰੈਡ ਵਰਕ ਹੈ, ਨਾਲ ਦੁਪੱਟਾ ਮਸਲੀਨ ਕੋਟਨ ਦਾ ਆਏਗਾ ਤੇ ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵੀ ਰਾਮਟੈਕਸ ਦੇ ਸੂਟ ਆਉਣਗੇ ਜੀ, ਬਾਟਮ ਦੇ ਉੱਤੇ ਵੀ ਵਰਕ ਆਏਗਾ, ਨਾਲ ਇਹਨਾਂ ਨੂੰ ਲੈਸਿਸ ਨਾਲ ਡਿਜ਼ਾਈਨ ਕੀਤਾ, ਨਾਲ ਦੁਪੱਟਾ ਟੈਬੀ ਦੇ ਵਿੱਚ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। party wear suit ਨੇ ਜੀ ਇਹ ਵਾਲੇ ਸੂਟ, ਬਿਲਕੁਲ ਹੀ ਨਿਊ ਆਪਾਂ ਡਿਜ਼ਾਈਨਿੰਗ ਲੈ ਕੇ ਆ। ਇਹ ਵੀ ਰਾਮਟੈਕਸ ਦੇ ਸੂਟ ਆਉਣਗੇ ਤੇ ਇਹਨਾਂ ਦੇ ਨਾਲ ਵੀ ਦੁਪੱਟੇ ਫੈਂਸੀ ਬਣੇ ਹੋਏ ਨੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈ।